ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਪਹੁੰਚੇ ਲੋਹੜ ਖੱਡ ਗੇਟਾਂ ਕੀਰਤਪੁਰ ਸਾਹਿਬ। ਪਾਣੀਆਂ ਦੇ ਮਾਮਲੇ ਨੂੰ ਲੈ ਕੇ ਪੰਜਾਬ ਸਰਕਾਰ ਅਤੇ ਆਮ ਆਦਮੀ ਪਾਰਟੀ ਵੱਲੋਂ ਨੰਗਲ ਡੈਮ ਅਤੇ ਕੀਰਤਪੁਰ ਸਾਹਿਬ ਦੇ ਲੋਹੜ ਖੱਡ ਗੇਟਾਂ ਤੇ ਦਿੱਤੇ ਜਾ ਰਹੇ ਧਰਨੇ ਵਿੱਚ ਅੱਜ ਪੰਜਾਬ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਆਪਣੇ ਸਾਥੀਆਂ ਸਮੇਤ ਪਹੁੰਚੇ। ਉਹਨਾਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਆਪਣੀ ਪਾਣੀਆਂ ਨੂੰ ਲੈ ਕੇ ਦਿੱਤੇ ਜਾ ਰਹੇ ਧਰਨੇ ਵਿੱਚ ਸ਼ਾਮਿਲ ਹੋਣ ਵਾਸਤੇ ਪਹੁੰਚੇ ਹਨ। ਉਹਨਾਂ ਕਿਹਾ ਕਿ ਉਹ ਹਲਕਾ ਭੋਆ ਦੇ ਆਪਣੇ ਤਮਾਮ ਸਾਥੀਆਂ ਦੇ ਨਾਲ ਇਸ ਧਰਨੇ ਦੇ ਵਿੱਚ ਸ਼ਾਮਿਲ ਹੋਣ ਵਾਸਤੇ ਪਹੁੰਚੇ ਹਨ। ਉਹਨਾਂ ਕਿਹਾ ਕਿ ਪੰਜਾਬ ਹਰਿਆਣੇ ਨੂੰ ਉਹਨਾਂ ਦੇ ਬਣਦੇ ਹਿੱਸੇ ਦਾ ਪਾਣੀ ਮੈਂ ਪਹਿਲਾਂ ਹੀ ਦੇ ਚੁੱਕਾ ਹਾਂ ਅਤੇ ਹੁਣ ਕੇਂਦਰ ਸਰਕਾਰ ਦੇ ਦਬਾਅ ਹੇਠ ਬੀਬੀਐਮਬੀ ਵਿਭਾਗ ਪੰਜਾਬ ਦੇ ਹਿੱਸੇ ਦਾ ਪਾਣੀ ਹਰਿਆਣੇ ਨੂੰ ਦੇਣਾ ਚਾਹੁੰਦਾ ਹੈ। ਉਹਨਾਂ ਕਿਹਾ ਕਿ ਜੋ ਵੀ ਕਿਸੇ ਵੀ ਕੀਮਤ ਤੇ ਨਹੀਂ ਦਿੱਤਾ ਜਾਏਗਾ। ਉਹਨਾਂ ਕਿਹਾ ਕਿ ਸਾਡੇ ਪਾਰਟੀ ਦੇ ਤਮਾਮ ਆਗੂਆਂ ਵੱਲੋਂ ਪਾਣੀ ਦੀ ਰਾਖੀ ਲਈ ਧਰਨੇ ਲਗਾਏ ਗਏ ਹਨ, ਜਿਸ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਖੁਦ ਜਿੱਥੇ ਨੰਗਲ ਡੈਮ ਤੇ ਕਈ ਵਾਰ ਆ ਚੁੱਕੇ ਹਨ, ਉੱਥੇ ਹੀ ਉਹ ਕੀਰਤਪੁਰ ਸਾਹਿਬ ਦੀ ਲੋਹੜ ਖੱਡ ਗੇਟਾਂ ਤੇ ਲੱਗੇ ਧਰਨੇ ਵਿੱਚ ਸ਼ਾਮਿਲ ਹੋਏ ਹਨ। ਉਹਨਾਂ ਕਿਹਾ ਕਿ ਸਾਡੇ ਕੋਲ ਕਿਸੇ ਨੂੰ ਦੇਣ ਲਈ ਇੱਕ ਬੂੰਦ ਵੀ ਵਾਧੂ ਪਾਣੀ ਨਹੀਂ ਹੈ ਤੇ ਨਾ ਹੀ ਕਿਸੇ ਨੂੰ ਪਾਣੀ ਦਿੱਤਾ ਜਾਵੇਗਾ।
ਅ, ਬਿਲਕੁਲ ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅ, ਨਿਰਦੇਸ਼ ਤੇ ਅ, ਹਲਕਾ ਭੋਆ ਤੋਂ ਇੱਕ ਵੱਡਾ ਕਾਫਲਾ ਸਾਡੇ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਪੁੱਜਿਆ। ਸੋ ਬੀਬੀਐਮਬੀ ਦਾ ਜਿਹੜਾ ਅ, ਮਸਲਾ ਪਿਛਲੇ ਕੁਝ ਦਿਨਾਂ ਤੋਂ ਕਾਫੀ ਅ, ਚਰਚਾ 'ਚ ਰਿਹਾ। ਸੋ ਇੱਕ ਵਾਰ ਫਿਰ ਅ, ਪੰਜਾਬ ਦੀ ਹਿੱਕ ਤੇ ਕਹਿ ਲਓ, ਪੰਜਾਬ ਦੇ ਸੀਨੇ ਤੇ ਕਹਿ ਲਓ, ਅ, ਜਿਹੜਾ ਉਹ ਵਾਰ ਕਰਨ ਦੀ ਕੋਸ਼ਿਸ਼ ਕੀਤੀ ਹੈ ਕੇਂਦਰ ਸਰਕਾਰ ਨੇ। ਸੋ ਪੰਜਾਬ ਦਾ ਜਿਹੜਾ ਪਾਣੀ ਹੈ, ਪੰਜਾਬ ਜਿਹੜਾ ਪਾਣੀਆਂ ਦੇ ਨਾਂ ਤੇ ਵਸਿਆ, ਅੱਜ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਹਿੱਸੇ ਦਾ ਪਾਣੀ ਖੋਹ ਕੇ ਉਹਨਾਂ ਤੋਂ ਅ, ਹਰਿਆਣਾ ਨੂੰ ਜਿਹੜੀ ਸਰਕਾਰ ਦੇਣਾ ਚਾਹੁੰਦੀ ਹੈ ਕੇਂਦਰ ਦੀ, ਉਹਦੇ ਖਿਲਾਫ ਮਾਨਯੋਗ ਮੁੱਖ ਮੰਤਰੀ ਨੇ ਜੇ ਮੁੱਖ ਮੰਤਰੀ ਜੀ ਨੇ ਜਿਹੜਾ ਇਤਿਹਾਸਕ ਫੈਸਲਾ ਲਿਆ, ਇਹ ਵੀ ਮੈਂ ਸਮਝਦਾ ਕਿ ਪੰਜਾਬ ਦੇ ਇਤਿਹਾਸ ਦੇ ਅੰਦਰ ਇੱਕ ਮੀਲ ਪੱਥਰ ਸਾਬਤ ਹੋਊਗਾ। ਸੋ ਪੰਜਾਬ ਦੇ ਪਾਣੀਆਂ ਦਾ ਸਵਾਲ ਹੋਵੇ, ਪੰਜਾਬ ਦੀ ਅ, ਜਿਹੜੀ ਉਹ ਅ, ਮੈਂ ਸਮਝਦਾ ਵੀ ਅ, ਮਤਲਬ ਟੋਟਲ ਅ, ਪੰਜਾਬ ਦੇ ਹੱਕਾਂ ਦਾ ਸਵਾਲ ਹੋਵੇ, ਲਗਾਤਾਰ ਆਮ ਆਦਮੀ ਪਾਰਟੀ ਪਿਛਲੇ ਤਿੰਨ ਸਾਲਾਂ ਤੋਂ ਤੇ ਪਹਿਰਾ ਦੇ ਰਹੀ ਹੈ। ਸੋ ਅਸੀਂ ਅੱਜ ਇੱਥੇ ਕਾਫਲੇ ਨਾਲ ਆਏ ਆ ਔਰ ਲਗਾਤਾਰ ਜਦੋਂ ਤੱਕ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਆਦੇਸ਼ ਇੱਥੇ ਅ, ਧਰਨੇ ਤੇ ਰਹੂਗਾ, ਅਸੀਂ ਧਰਨੇ ਤੇ ਬੈਠਾਂਗੇ। ਸੋ ਅ, ਪੰਜਾਬ ਨੇ ਹਰਿਆਣੇ ਨੂੰ ਬਣਦਾ ਹਿੱਸਾ ਪਾਣੀ ਦਾ ਜਿਹੜਾ ਦੇ ਦਿੱਤਾ, ਹੁਣ ਵਾਧੂ ਪਾਣੀ ਖੋਹ ਕੇ ਪੰਜਾਬ ਨੂੰ ਬੰਜਰ ਕਰਨ ਦੀਆਂ ਜਿਹੜੀਆਂ ਸਾਜ਼ਿਸ਼ਾਂ ਨੇ, ਮਾਰੂਥਲ ਬਣਾਉਣ ਦੇ ਜਿਹੜੇ ਹੱਲੇ ਆ ਪੰਜਾਬ ਦੇ ਖਿਲਾਫ, ਉਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤੇ ਜਾਣਗੇ। ਸੋ ਅ, ਆਮ ਆਦਮੀ ਪਾਰਟੀ ਬਹੁਤ ਕਲੀਅਰ ਹੈ। ਸੋ ਅੱਜ ਇੱਥੇ ਆਏ ਆ ਔਰ ਅਸੀਂ ਇਹ ਕਹਿਣਾ ਵੀ ਚਾਹੁੰਦੇ ਹਾਂ ਵੀ ਕੇਂਦਰ ਦੀ ਸਰਕਾਰ ਨੂੰ, ਤੁਸੀਂ ਸਾਡਾ ਆਰਡੀਐਮ ਡੱਕਿਆ, ਤੁਸੀਂ ਸਾਡਾ ਅ, ਜਿਹੜਾ ਕਈ ਤਰ੍ਹਾਂ ਦੇ ਫੰਡ ਜਿਹੜੇ ਆ ਪੰਜਾਬ ਦੇ ਉਹ ਡੱਕੇ ਆ, ਪੰਜਾਬ ਨੂੰ ਨਿਹੱਥੇ ਕਰਨਾ ਚਾਹੁੰਦੇ ਹੋ, ਪੰਜਾਬ ਨੂੰ ਤੁਸੀਂ ਅ, ਬਿਲਕੁਲ ਅ, ਮਤਲਬ ਜਿਹੜਾ ਉਹ ਆਈਸੋਲੇਟ ਕਰਨਾ ਚਾਹੁੰਦੇ ਹੋ। ਸੋ ਪੰਜਾਬੀ ਨੇ ਇਹ ਆਪਣੇ ਹੱਕਾਂ ਨੂੰ ਲੈਣਾ ਵੀ ਜਾਣਦੇ ਆ, ਲੜਨਾ ਵੀ ਜਾਣਦੇ ਆ। ਸੋ ਲਗਾਤਾਰ ਇੱਥੇ ਧਰਨੇ ਤੇ ਬੈਠੇ ਆ। ਸੋ ਕਿਸੇ ਵੀ ਕੀਮਤ ਤੇ ਪੰਜਾਬ ਦਾ ਇੱਕ ਬੂੰਦ ਵੀ ਪਾਣੀ ਜਿਹੜਾ ਉਹ ਕਿਸੇ ਵੀ ਸਟੇਟ ਨੂੰ ਨਹੀਂ ਦਿੱਤਾ ਜਾਊਗਾ। ਪੰਜਾਬ ਦੇ ਪਾਣੀ ਦੀ ਰਾਖੀ ਕਰਾਂਗੇ।